ਨੰਦ ਜਸਵਿੰਦਰ ਕੌਰ ਆ ਮੇਰੇ ਚਾਚਾ ਜੀ ਦਾ ਬੇਟਾ ਆ ਤੇ ਪਰਮਦੀਪ ਸਿੰਘ ਥਿੰਦ ਆ ਤੇ ਉਹ 30 ਨਵੰਬਰ ਨੂੰ 2023 ਨੂੰ ਗਿਆ ਸੀ ਸੋਦੀਆਰ ਬਨੂ ਤੇ ਉਹਦੀ ਹੁਣ ਡੈੱਡ ਬੋਡੀ ਦਾ ਸਾਨੂੰ ਪਤਾ ਲੱਗਾ ਪਏ ਉਹਦੀ ਉੱਥੇ ਡੈਥ ਹੋ ਗਈ ਹੈ ਡੈੱਡ ਬੋਡੀ ਸਾਨੂੰ ਅਸੀਂ ਸਰਕਾਰ ਦੇ ਅਪੀਲ ਕਰਦੇ ਆ ਕਿ ਡੈੱਡ ਬੋਡੀ ਸਰਟੀਫਿਕੇਟ ਬੱਚੇ ਦੀ ਸਾਨੂੰ ਮਿਲਣੀ ਚਾਹੀਦੀ ਆ ਅਸੀਂ ਆਪਣੇ ਹੱਥੇ ਉਹਦਾ ਸਾਰਾ ਕੁਝ ਕਾਰਜ ਉਹਦਾ ਕਰੀ ਕੇ ਸਰਕਾਰ ਅਗੇ بار بار ਇਹੀ ਅਪੀਲ ਅਸੀਂ ਕਰਦੇ ਆ ਸਾਡੇ ਬੱਚੇ ਦਾ ਕੁਝ ਹਜੇ ਪਤਾ ਨਹੀਂ ਲੱਗਦਾ ਹੈਗਾ ਕਿਹੜੀ ਕੰਪਨੀ ਚ ਆ ਕਿੱਥੇ ਹੈਗਾ ਆ ਸਾਨੂੰ ਜਲਦੀ ਤੋਂ ਜਲਦੀ ਪਤਾ ਕਰਕੇ ਦੱਸਿਆ ਜਾਵੇ ਡੈੱਡ ਬੋਡੀ ਸਾਡੀ ਹਾਂਜੀ 7 ਮਹੀਨੇ ਹੋ ਗਏ ਆ ਜੀ ਕੈ ਨੂੰ ਹਾਂਜੀ ਡੈਥ ਦਾ ਤਾਂ ਹੁਣ ਸਾਨੂੰ ਤਾਂ ਫੋਨ ਆਇਆ ਸੀ ਜੀ ਹਾਂਜੀ ਤੇ ਹੁਣ ਬਾਕੀ ਕਾਰਵਾਈ ਜਦੋਂ ਹੋਊਗੀ ਸਾਰੀ ਫੇਰੇ ਪਤਾ ਲੱਗੂਗਾ ਉਹਨਾਂ ਦੇ ਕੋਲੋਂ ਜੀ ਚਾਚਾ ਜੀ ਦਾ ਮੁੰਡਾ ਨਾ 30 ਨਵੰਬਰ ਨੂੰ ਸਾਡੇ ਘਰੋਂ ਸਾਥੂ ਗੁਰੂ ਨੂੰ ਲਿਆ ਸੀ ਉੱਥੇ ਜਾ ਕੇ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਆ ਤੇ ਉਹਨਾਂ ਦੀ ਡੈਥ ਹੋ ਗਈ ਪਰसों ਰਾਤੀ ਸਾਨੂੰ ਸਾਡੇ 11:30 ਵਜੇ ਫੋਨ ਆਇਆ ਕਿ ਉਹਨਾਂ ਦੀ ਡੈਥ ਹੋ ਗਈ ਆ ਸਾਨੂੰ ਬਹੁਤ ਪਰੇਸ਼ਾਨੀ ਆ ਸਾਡੀ ਡੈੱਡ ਵੀ ਸਾਡੇ ਕੋਲ ਪਹੁੰਚਣੀ ਚਾਹੀਦੀ ਤੇ ਅਸੀਂ ਉਹਦੇ ਜਿਹੜੇ ਆਤਮ ਅੱਗੇ ਵਿਆਹ ਨੂੰ ਅਖੀਰਲੀ ਅਸੀਂ ਆਪਣੇ ਹੱਥੀ ਕਰਨੀ ਚਾਹੀਦੀ ਆ ਪਰਸੇਕੋ ਮੇਰਾ ਭਤੀਜਾ ਪਰਮਦੀਪ ਸਿੰਘ ਦੂਜਾ 3 ਮੈਂਬਰ ਨੂੰ ਗਿਆ ਸੀ ਸਾਦੀ ਅਰਬ ਉੱਥੇ ਜਾ ਕੇ ਉਹ ਸਾਨੂੰ ਕਹਿੰਦਾ ਫੋਨ ਆਇਆ ਉਹਦੀ ਡੈਥ ਹੋ ਗਈ ਆ ਹਾਂ ਜੀ ਹੁਣ ਸਰਕਾਰ ਤੋਂ ਬੇਨਤੀ ਕਰਦੇ ਆ ਕਿ ਉਹਦੀ ਡੈੱਡ ਬੋਡੀ ਇੱਥੇ ਭੇਜ ਜਾਵੇ ਤਾਂ ਅਸੀਂ ਉਹਦਾ ਆਪਣੇ ਹੱਥੇਂ ਕਾਰਜਕ੍ਰਮ ਕਰ ਲੈਂਦੇ ਆ ਉਹ ਉਹਦੇ ਘਰ ਵਿੱਚ ਇਕੱਲਾ ਮੇਰਾ ਭਤੀਜਾ ਸੀ ਉਹਦੀ ਮਾਂ ਦੀ ਵੀ ਡੈਥ ਹੋ ਗਈ ਆ ਉਹਦੀ ਘਰ ਵਾਲੀ ਲੜਕੇ ਪਹਿਲਾਂ ਹੀ ਚਲ ਗਈ ਸੀ ਤੇ ਉਹ ਇਕੱਲਾ ਹੀ ਸੀ ਡਿਪਰੈਸ਼ਨ ਡਿਪਰੈਸ਼ਨ ਚ ਆਇਆ ਪਤਾ ਨਹੀਂ ਕੋਈ ਪਤਾ ਨਹੀਂ ਕੀ ਗੱਲ ਵਈ ਕੀ ਨਹੀਂ ਬਾਕੀ ਸਾਨੂੰ ਕਦੋਂ ਲੱਗਿਆ ਤੁਹਾਨੂੰ ਸਾਨੂੰ ਕੱਲ ਰਾਤ ਪਤਾ ਲੱਗਾ ਜੀ ਕਿ ਕਿਸੇ ਮੁੰਡੇ ਦਾ ਫੋਨ ਆਇਆ ਸੀ ਇੱਥੇ ਉਹ ਕੱਲ ਦੁਪਹਿਰੇ ਵੀ ਗਿਆ ਪਰ ਇੱਥੇ ਦੋ ਸਾਊਦੀਆ ਨੂੰ ਛੁੱਟੀ ਆ ਤੇ ਤੁਹਾਨੂੰ ਐਤਵਾਰ ਨੂੰ ਫੇਰ ਅਸੀਂ ਦੱਸਾਂਗੇ ਕੀ ਹੁੰਦਾ ਕੀ ਨਹੀਂ ਅੱਜ ਕੋਈ ਨੰਬਰ ਕੋਈ ਹੈ ਨਹੀਂ ਆ ਕੋਈ ਸਵਾਸਤਿਕ ਦਾ ਬੰਆ ਆ ਤੇ ਉਹ ਕਹਿੰਦਾ ਵੀ ਐਦਾਂ ਡੈਥ ਹੋ ਗਈ ਆ ਤੇ ਅਸੀਂ ਥੋੜੀ ਹੈਲਪ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਦੋ ਛੁੱਟੀਆਂ ਛੁੱਟੀਆਂ ਦੇ ਬਾਅਦ ਗੱਲ ਕਰਾਂਗੇ ਹੋਰ ਤੁਸੀਂ ਸਰਕਾਰ ਤੋਂ ਕੀ ਮੰਗਦੇ ਹੋ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਡੈੱਡ ਬਡੀ ਇੱਥੇ ਪਹੁੰਚਣੀ ਚਾਹੀਦੀ ਆ ਅਸੀਂ ਉਹਦੇ ਆਪਣੇ ਹੱਥੀਂ ਕਾਰਜਕ੍ਰਮ ਕਰ ਲਈਏ ਫੌਦੀ ਆਰ ਵੀ ਆਰ ਦੀ ਫੌਦੀ ਆਰ ਕੰਪਨੀ ਕੰਮ ਕਰ ਰਹੀ ਹੈ 7 ਮਹੀਨੇ ਹੋ ਗਏ ਨੇ ਰਹੀ 3 ਬੰਪਰ ਲਗਾਈ ਕੀ ਕੰਮ ਕਰਦਾ ਸੀ ਇਹ ਕੀ ਕੰਮ ਡਰਾਈਵਰੀ ਕਰਦਾ ਸੀ ਗੱਡੀ ਚੋਂ